ਲਓ ਜੀ, ਆਹ ਦੇਖੋ ਤੁਸੀਂ ਸਾਡੇ ਕਿੰਨੂਆਂ ਦੇ ਬੂਟੇ, ਇਹਨਾਂ ਨੂੰ ਸਾਢੇ ਕੁ ਤਿੰਨ ਸਾਲ ਹੋਏ ਨੇ ਲਾਇਆਂ ਨੂੰ, ਐ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਦੇ ਪਏ ਨੇ। ਆਹ ਦੇਖ ਸਕਦੇ ਹੋ, ਹਜੇ ਅਸੀਂ ਕਾਫੀ ਤੋੜ ਲਏ ਨੇ ਅਤੇ ਹਨੇਰੀ ਦੇ ਵਿੱਚ ਪਹਿਲਾਂ ਬਹੁਤ ਝੜ ਵੀ ਗਏ ਸੀ ਜੋ ਛੋਟੇ ਸੀ, ਪਰ ਫਿਰ ਵੀ ਮੈਨੂੰ ਲੱਗਦਾ ਵੀ ਪੰਦਰਾਂ ਸੌ ਤੋਂ ਵੱਧ ਲੱਗਿਆ ਹੋਊ ਇਹਨੂੰ। ਉਸ ਮੈਂ ਅੱਜ ਦਸ ਕੁ ਕਿੱਲੋ ਤੋੜ ਲਏ ਇਸ ਤੋਂ ਪਹਿਲਾਂ। ਆਹ ਦੇਖ ਸਕਦੇ ਹੋ, ਇਹਦੀ ਕੁਆਲਿਟੀ ਇੰਨੀ ਜ਼ਬਰਦਸਤ ਹੈ, ਸੰਤਰੇ ਦੇ ਬਰਾਬਰ ਦੀ ਕੁਆਲਿਟੀ ਹੈ, ਇੰਨੇ ਪੂਰਾ ਸਿਰਾ ਹੀ ਨੇ। ਬਸ ਹੁਣ ਇਹ ਮਿੱਠੇ ਹੋ ਚੁੱਕੇ ਨੇ, ਥੋੜ੍ਹੇ ਥੋੜ੍ਹੇ ਅਸੀਂ ਤੋੜ ਕੇ ਰੋਜ਼ ਲੈ ਕੇ ਜਾਂਦੇ ਹਾਂ ਅਤੇ ਇੱਥੇ ਖੇਤ ਵੀ ਖਾਈਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਦੋ ਬੂਟੇ ਵੱਡੇ ਨੇ, ਦੋ ਬੂਟੇ ਛੋਟੇ ਨੇ। ਉਹ ਤੁਹਾਨੂੰ ਮੈਂ ਸਾਰੇ ਦਿਖਾਉਣਾ ਕਿਵੇਂ ਕਿਵੇਂ। ਆਹ ਦੇਖ ਸਕਦੇ ਹੋ, ਗੁੱਛਿਆਂ ਦੇ ਗੁੱਛੇ ਲੱਗੇ ਹੋਏ ਨੇ। ਹਨੇਰੀ ਕਰਕੇ ਝੜ ਵੀ ਬਹੁਤ ਜ਼ਿਆਦਾ ਗਏ ਸੀ, ਨਹੀਂ ਤਾਂ ਇਹਦੀਆਂ ਟਾਹਣੀਆਂ ਟੁੱਟਣ ਲੱਗ ਜਾਂਦੀਆਂ ਨੇ। ਆਹ ਦੇਖ ਸਕਦੇ ਹੋ ਕਿਵੇਂ ਬਹੁਤ ਹੀ ਘੈਂਟ ਬੂਟੇ ਨੇ। ਸਾਢੇ ਕੁ ਤਿੰਨ ਸਾਲ ਹੀ ਹੋਏ ਨੇ ਇਹਨੂੰ ਹਜੇ, ਅਤੇ ਡੇਢ ਕੁ ਸਾਲ ਬਾਅਦ ਮਤਲਬ ਇਹ ਫਲ ਦੇਣ ਲੱਗ ਗਿਆ ਸੀਗਾ। ਥੋੜ੍ਹਾ ਜਿਹਾ ਬੇਮੌਸਮਾ ਜਿਹਾ ਲਾਇਆ ਸੀ। ਇਸ ਸਾਈਡ ਘੱਟ ਨੇ, ਇੱਧਰੋਂ ਤੋੜ ਲਏ ਨੇ ਕਿਉਂਕਿ ਪਰਲੇ ਪਾਸੇ ਝੋਨਾ ਲਾਇਆ ਹੋਇਆ ਸੀ, ਉੱਧਰ ਵੜੀ ਦਾ ਘੱਟ ਸੀ। ਆਹ ਦੇਖ ਸਕਦੇ ਹੋ ਬੂਟਾ ਤੁਸੀਂ। ਆਹ ਰਾਜਸਥਾਨ ਚੋਂ ਲਿਆਇਆ ਸੀ ਮੈਂ, ਇਹ ਛੋਟਾ, ਇਹਨੂੰ ਤਾਂ ਚਾਰ ਪੰਜ ਹੀ ਲੱਗੇ ਨੇ ਹਜੇ, ਦੂਜਾ ਸਾਲ ਇਹਨੂੰ, ਢਾਈ ਇਹਨੂੰ ਤਕਰੀਬਨ ਢਾਈ ਕੁ ਸਾਲ ਹੋ ਗਏ। ਇਹ ਮੈਂ ਸੰਗਰੀਆਂ ਗਿਆ ਸੀ, ਉੱਥੋਂ ਲੈ ਕੇ ਆਇਆ ਸੀਗਾ। ਆਹ ਚੀਕੂ ਹੈ ਜੀ ਸਾਡਾ, ਅਤੇ ਆਹ ਦੇਖ ਸਕਦੇ ਹੋ ਬੂਟੇ। ਹੁਣ ਤੁਹਾਨੂੰ ਉਹ ਪਰਲੇ ਵੀ ਦਿਖਾਉਣਾ ਮੈਂ ਜਾ ਕੇ। ਪੂਰੀ ਬੈਸਟ ਕੁਆਲਿਟੀ ਹੈ, ਤੁਸੀਂ ਜੇ ਜਗ੍ਹਾ ਘਰੇ ਵੀ ਹੈ ਕਿਸੇ ਦੇ, ਉਹ ਵੀ ਲਾ ਸਕਦੇ ਹੋ। ਇਹ ਦੋ ਸਾਲਾਂ ਤੋਂ ਬਾਅਦ 'ਚ ਲਗਭਗ ਫਲ ਦੇਣ ਲੱਗ ਜਾਂਦਾ। ਆਹ ਜਿਹੜਾ ਬੂਟਾ ਹੈ, ਇਹ ਛੋਟਾ ਬੂਟਾ ਹੈ। ਪਿਛਲੀ ਵਾਰੀ ਇਹਨੂੰ ਕੋਈ ਦੋ ਹਜ਼ਾਰ ਕਿੰਨੂ ਲੱਗਿਆ ਸੀਗਾ, ਇਹਦੀਆਂ ਟਾਹਣੀਆਂ ਟੁੱਟ ਗਈਆਂ ਸੀ। ਐਤਕੀ ਫਿਰ ਇਹ ਲੋੜ ਮੰਨ ਗਿਆ ਵਿਚਾਰਾ, ਐਤਕੀ ਇਹਨੂੰ ਦੋ ਤਿੰਨ ਲੱਗੇ ਸੀਗੇ, ਉਹ ਅਸੀਂ ਤੋੜ ਲਏ ਅਤੇ ਹੁਣ ਇਹ ਫਰੀ ਹੈ, ਰਿਟਾਇਰ ਹੈ, ਅਗਲੇ ਸਾਲ ਇਹਨੂੰ ਲੱਗਣਗੇ। ਆਹ ਦੇਖੋ, ਦੂਜੀ ਸਾਈਡ ਵੀ ਦਿਖਾ ਦੇਣਾ ਮੈਂ ਤੁਹਾਨੂੰ। ਬਹੁਤ ਹੀ ਵਧੀਆ ਹਰਿਆਲੀ ਭਰੇ ਨੇ, ਪੀਲੇ ਜਿਹੇ ਨਹੀਂ ਹੈਗੇ। ਆਹ ਚੀਕੂ ਇੱਥੋਂ ਦੀ ਮਸ਼ੀਨ ਲੰਘਾਈ ਸੀ, ਇਹਦੇ ਆਲੇ ਦੁਆਲੇ ਬਾੜ ਕਰੀ ਸੀ ਲੱਕੜਾਂ ਦੀ ਰੋਜ਼ਾਂ ਤੋਂ, ਉਹ ਥੋੜ੍ਹੀ ਜਿਹੀ ਟੁੱਟ ਗਈ ਮਸ਼ੀਨ, ਇੱਥੋਂ ਥਾਂ ਥੋੜ੍ਹਾ ਸੀਗਾ, ਕੱਟ ਵੱਜਿਆ ਉਹਦਾ। ਇਹਨੂੰ ਦੁਬਾਰੇ ਬਣਾਵਾਂਗੇ, ਸੈਟਿੰਗ ਕਰਾਂਗੇ। ਆਹ ਦੇਖ ਸਕਦੇ ਹੋ, ਇਹਨੂੰ ਵੀ ਐਤਕੀ ਲੱਗਣਗੇ, ਤਿੰਨ ਸਾਲ ਹੋ ਗਏ ਇਹਨੂੰ।